ਜੋ ਅੱਜ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਿਬ ਤੁਸੀਂ ਅੱਜ ਜੋ ਆ ਗੱਲ ਕਹੀ ਆ ਵਨ ਨੇਸ਼ਨ ਵਨ ਹਸਬੈਂਡ, ਇੱਕ ਸੰਦੂਰ ਦੇ ਨਾਂ ਤੇ ਤੁਸੀਂ ਐਸੀਆਂ ਗੱਲਾਂ ਕਰੋ, ਇਹ ਸਾਡੇ ਦੇਸ਼ 'ਚ, ਸਾਡੇ ਸੰਸਕਾਰਾਂ 'ਚ, ਸਾਡੇ ਦੇਸ਼ ਦੇ ਇਹ ਚੀਜ਼ਾਂ ਨਹੀਂ ਗੀਆਂ। ਤੁਸੀਂ ਇਹ ਵਨ ਨੇਸ਼ਨ ਵਨ ਹਸਬੈਂਡ ਦੀ ਗੱਲ ਕਿਵੇਂ ਕੀਤੀ ਜੀ? ਤੁਸੀਂ ਸਮਝਦੇ ਕੀ ਹੋ ਆਪਣੇ ਆਪ ਨੂੰ? ਤੁਸੀਂ ਕਮੇਡੀਅਨ ਹੋ, ਤੁਸੀਂ ਕੁਝ ਵੀ ਬੋਲੋਗੇ? ਅੱਜ ਪਤਾ ਲੱਗ ਗਿਆ ਮੁੱਖ ਮੰਤਰੀ ਪੰਜਾਬ ਦਾ ਵੀ ਕਿਸ ਨੀਵੇਂ ਪੱਧਰ ਦਾ ਇਹ ਮੁੱਖ ਮੰਤਰੀ ਆ। ਦੇਖੋ, ਮੈਂ ਬੜਾ ਗੰਭੀਰਤਾ ਨਾਲ ਜੋ ਬਿਆਨ ਪਿਛਲੇ ਦਿਨ ਤੇ ਤੇ ਖਾਸ ਤੌਰ ਅੱਜ ਦੋਨੋਂ ਪਾਰਟੀਆਂ, ਜਿਹਦੇ ਵਿੱਚ ਇੱਕ ਜਿਹੜੇ ਬੜੇ ਤਜਰਬੇਕਾਰ ਨੇ ਭਗਵੰਤ ਮਾਨ ਸਾਹਿਬ ਇਸ ਕੰਮਾਂ ਦੇ, ਦੂਜੇ ਨਾਲ ਹੀ ਉਹਨਾਂ ਦੇ ਖਾਸੇ ਦੋਸਤ raja warring ਸਾਹਿਬ, ਦੋਨਾਂ ਦੀਆਂ ਮੈਂ ਗੱਲਾਂ ਸੁਣੀਆਂ। ਉਸ ਵੇਲੇ ਮਨ ਇੰਨਾ ਮਤਲਬ ਦੁਖੀ ਤੇ ਇੰਨਾ ਅੰਦਰੋਂ ਸੋਚ ਕੇ ਹੈਰਾਨਗੀ ਆਉਂਦੀ ਹੈ ਵੀ ਇਹ ਕਿਸੇ ਗੱਲ ਦਾ ਵੀ ਮਖੌਲ ਮਖੌਲ ਉਡਾ ਸਕਦੇ ਆ। ਇੱਕ ਪਾਸੇ ਜੰਮੂ ਕਸ਼ਮੀਰ 'ਚ ਸਾਡੀਆਂ ਭੈਣਾਂ ਚੁਣ ਚੁਣ ਕੇ ਚੁਣ ਚੁਣ ਕੇ ਉਸ ਪਾਕਿਸਤਾਨ ਨੇ ਉਹਨਾਂ ਦੇ ਸੰਦੂਰ ਉਜਾੜੇ, ਉਹਨਾਂ ਨੂੰ ਵਿਧਵਾ ਕੀਤਾ ਤੇ ਸਦਾ ਲਈ ਸੰਦੂਰ ਜਿਹੜਾ ਉਹ ਆਪਣੇ ਉਹਨਾਂ ਸ਼ਿੰਗਾਰ ਆ ਜਿਹੜਾ ਸਾਡੀਆਂ ਭੈਣਾਂ ਦਾ, ਮਾਵਾਂ ਦਾ, ਉਹ ਉਜਾੜ ਕੇ ਰੱਖਤਾ। ਇਹ ਬੰਦਿਆਂ ਨੂੰ ਉਹ ਚ ਵੀ ਤਮਾਸ਼ਾ, ਹੱਸ ਹੱਸ ਖਿੜ ਖਿੜ ਕੇ ਗੱਲਾਂ। ਵੜਿੰਗ ਸਾਹਿਬ ਆਹ ਮੈਂ ਸੁਣ ਰਿਹਾ ਸੀ ਹੁਣੀ, ਆ ਦੂਜਾ ਚੀਫ ਮਿਨਿਸਟਰ ਸਾਹਿਬ ਪ੍ਰੈਸ ਕਾਨਫਰੰਸ ਕਰ ਰਹੇ ਸੀ, ਸੰਦੂਰ ਤੇ ਨਾਂ ਤੇ ਇਹਨਾਂ ਨੂੰ ਤਮਾਸ਼ਾ ਏ, ਇਹਨਾਂ ਨੂੰ ਕੋਈ ਉਹਨਾਂ ਦੇ ਨਾਲ ਦੁੱਖ ਨਹੀਂ, ਉਹਨਾਂ ਨਾਲ ਕੋਈ ਇਹਨਾਂ ਨੂੰ ਰਹਿਮ ਨਹੀਂ, ਇਹਨਾਂ ਨੂੰ ਸਿਰਫ ਇਹਦੇ ਵਿੱਚ ਸਿਆਸਤ ਸੁੱਝਦੀ ਹੈ ਤੇ ਉਹ ਵੀ ਸੰਦੂਰ ਦੇ ਨਾਂ ਤੇ। ਉਹਨਾਂ ਨੂੰ ਪੁੱਛੋ ਜਾ ਕੇ ਉਹਨਾਂ ਦਾ ਦਰਦ, ਜਿਨ੍ਹਾਂ ਦਾ ਸਾਰੀ ਉਮਰ ਲਈ ਜਿਹੜੀਆਂ ਵਿਧਵਾਵਾਂ ਹੋ ਗਈਆਂ, ਜਿਹੜਿਆਂ ਦੇ ਬੱਚਿਆਂ ਦੇ ਆਪਣੇ ਬਾਪ ਚਲੇ ਗਏ, ਉਹ ਭੈਣਾਂ ਦੇ ਪੁੱਛੋ ਜਿਨ੍ਹਾਂ ਦੇ ਭਰਾ ਚਲੇ ਗਏ, ਉਹ ਦਰਦ ਪ੍ਰਧਾਨ ਮੰਤਰੀ ਜੀ ਜਾਣਦੇ ਆ। ਇਹ ਕਹਿਣ 'ਚ ਮੈਨੂੰ ਕੋਈ ਵੀ ਮਾੜਾ ਜਿਹਾ ਵੀ ਗੁਰੇਜ਼ ਨਹੀਂ ਵੀ ਸਾਡੇ ਪ੍ਰਧਾਨ ਮੰਤਰੀ ਜਿਹੜੇ ਬੀਜੇਪੀ ਦੀ ਸਰਕਾਰ ਆ, ਫੌਜ ਨੂੰ ਸਲਾਮ, ਫੌਜ ਤੋਂ ਉੱਤੇ ਕੁਛ ਨਹੀਂ, ਪਰ ਫੈਸਲਾ ਲੈਣ ਦੀ ਤਾਕਤ ਦੇਸ਼ ਦੇ ਦੇਸ਼ ਨੇ ਪ੍ਰਧਾਨ ਮੰਤਰੀ ਨੂੰ ਦਿੱਤੀ ਆ, ਉਹ ਨਰਿੰਦਰ ਮੋਦੀ ਜੀ ਨੇ। ਇਹ 'ਚ ਵੀ ਕੋਈ ਗਲਤਫਹਿਮੀ ਹੈ, ਕੋਈ ਭੁਲੇਖਾ ਇਹ 'ਚ? ਹਰ ਗੱਲ 'ਚ ਤੁਸੀਂ ਸਿਆਸਤ ਕਰਨੀ ਹੈ। ਜਦੋਂ ਲੋਕਾਂ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ ਤੇ Operation Sindoor ਨਾਂ ਰੱਖਿਆ ਗਿਆ ਜਿਹੜਾ ਹਜੇ ਵੀ ਜਾਰੀ ਆ, ਤੇ ਤੁਸੀਂ ਇਹ ਮਖੌਲ ਉਡਾਉਂਦੇ ਹੋ। ਤੁਹਾਨੂੰ ਕਦੇ ਵੀ ਉਹ ਸਾਡੀਆਂ ਮਾਵਾਂ ਭੈਣਾਂ ਮਾਫ ਨਹੀਂ ਕਰਨਗੀਆਂ। ਕਦੇ ਤੁਸੀਂ ਕਹਿੰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਰਦਿਆਂ ਨੂੰ? ਕਿੱਡਾ ਵੱਡਾ ਸਾਡੇ ਲਈ ਇੱਕ ਇਹ ਇਹ ਜਿਹੜਾ ਕਿਸੇ ਦੀ ਸੰਧੂਰ ਉਹਦੀ ਮੰਗ 'ਚ ਭਰਨਾ, ਇਹ ਕਿੱਡੀ ਬੜੀ ਗੱਲ ਆ। ਤੁਸੀਂ ਕਹਿ ਰਹੇ ਹੋ ਸੰਧੂਰ ਲੈ ਕੇ ਚਲੇ ਜਾਓ, ਬੀਜੇਪੀ ਵਾਲੇ ਚਲੇ ਜਾਓ ਘਰ ਘਰ, ਬਿੱਟੂ ਤੁਸੀਂ ਚਲੇ ਜਾਓ। ਮੈਂ ਹੈਰਾਨ ਹੋ ਗਿਆ, ਤੁਹਾਨੂੰ ਇਹ ਗੰਭੀਰਤਾ ਨਹੀਂ ਪਤਾ ਕਿ ਜਿਨ੍ਹਾਂ ਲਈ ਤੁਸੀਂ ਕਹਿ ਰਹੇ ਹੋ ਸੰਧੂਰ ਘਰ ਘਰ ਲੈ ਕੇ ਚਲੇ ਜਾਓ, ਉਹ ਤੁਹਾਡੀਆਂ ਭੈਣਾਂ ਨਹੀਂ ਗੀਆਂ, ਤੁਹਾਡੀਆਂ ਮਾਵਾਂ ਨਹੀਂ ਗੀਆਂ? ਤੁਸੀਂ ਇਹ ਜ਼ੁਰਤ ਕਿਵੇਂ ਕੀਤੀ ਇਹੋ ਜਿਹੀ ਗੱਲ ਕਰਨ ਦੀ? ਅਸੀਂ ਉਹ ਪਰਿਵਾਰ ਆ, ਸ਼ਹੀਦ ਪਰਿਵਾਰ, ਜਿਨ੍ਹਾਂ ਨੂੰ ਪਤਾ ਇਹ ਚੀਜ਼ਾਂ ਦਾ। ਤੁਹਾਨੂੰ ਕੀ ਅਹਿਸਾਸ ਆ? ਸਾਨੂੰ ਪਤਾ ਹੈ ਵੀ ਇਹ ਸ਼ਹਾਦਤਾਂ ਕਿਵੇਂ ਦਿੱਤੀਆਂ ਜਾਂਦੀਆਂ, ਕੁਰਬਾਨੀਆਂ ਕਿਵੇਂ ਦਿੱਤੀਆਂ ਜਾਂਦੀਆਂ, ਉਹ ਪਰਿਵਾਰਾਂ ਦਾ ਹਾਲ ਕੀ ਹੁੰਦਾ ਮੁੜ ਕੇ। ਇਹ ਕਦਰਾਂ ਕੀਮਤਾਂ ਅਸੀਂ ਦੇਖੀਆਂ ਏ, ਕਿਸ ਤਰੀਕੇ ਨਾਲ ਸ਼ਹਾਦਤਾਂ ਦੇਣੀਆਂ ਪੈਂਦੀਆਂ ਏ ਤੇ ਕਿਵੇਂ ਵਿਧਵਾ, ਕਿਵੇਂ ਭਰਾ, ਕਿਵੇਂ ਬੱਚੇ ਬਾਅਦ ਚ ਬਿਲਕਦੇ ਆ। ਤੁਸੀਂ ਇਹ ਚੀਜ਼ਾਂ ਨੂੰ ਜਾਣਦੇ ਨਹੀਂ। ਉਹ ਤੋਂ ਬਾਅਦ ਤੁਸੀਂ ਇਹ ਕਹਿੰਦੇ ਹੋ, ਤੁਸੀਂ ਹਮੇਸ਼ਾ ਪਾਕਿਸਤਾਨ ਦੇ ਹੱਕ 'ਚ ਬੋਲੇ ਹੋ, ਚਾਹੇ ਗੌਰਵ ਗੋਗੋਈ ਹੋਏ, ਚਾਹੇ ਤੁਸੀਂ ਰਾਜਾ ਵੜਿੰਗ ਸਾਹਿਬ ਹੋ, ਪਾਰਲੀਮੈਂਟ 'ਚ ਵੀ ਤੁਸੀਂ ਬੋਲੇ ਹੋ। ਅੱਜ ਤੁਸੀਂ ਇਹ ਕਹਿੰਦੇ ਹੋ ਵੀ ਸਾਡਾ ਦੇਸ਼, ਸਾਡੀ ਦੇਸ਼ ਦੀ ਫੌਜ ਤੁਹਾਨੂੰ ਜਹਾਜ਼ ਗਿਣਾਵੇ, ਤੁਹਾਨੂੰ ਫਲੀਟ ਦਿਖਾਵੇ ਖੜਾ ਕਰਕੇ। ਤੁਸੀਂ ਪਾਕਿਸਤਾਨ ਦੇ ਹੱਕ 'ਚ ਹੀ ਰਹੇ ਹੋ ਹਮੇਸ਼ਾ। ਤੁਸੀਂ ਉਹਨੂੰ ਕਹਿ ਰਹੇ ਹੋ ਵੀ ਪਾਕਿਸਤਾਨ ਨੇ ਸਾਨੂੰ ਫਲੀਟ ਦਿਖਾਤਾ ਆਪਣਾ ਤੇ ਇੰਡੀਆ ਵਾਲੇ ਸਾਨੂੰ ਫਲੀਟ ਦਿਖਾਉਣ। ਤੁਹਾਨੂੰ ਵਿਸ਼ਵਾਸ ਨਹੀਂ ਆਪਣੀ ਫੌਜ ਤੇ? ਤੁਹਾਨੂੰ ਆਪਣੇ ਤੇ ਭਰੋਸਾ ਨਹੀਂ ਆਪਣੀ ਫੌਜ ਤੇ? ਤੁਸੀਂ ਹਰ ਚੀਜ਼ ਤੇ ਯਾਰ ਸਵਾਲ ਖੜਾ ਕਰਦੇ ਹੋ, ਹਰ ਚੀਜ਼ ਤੇ ਤੁਸੀਂ ਤਮਾਸ਼ਾ ਬਣਾਉਂਦੇ ਹੋ। ਉਸ ਤੋਂ ਬਾਅਦ ਇੱਕ ਜਿਹੜੀ ਸਭ ਤੋਂ ਵੱਡੀ ਤੁਸੀਂ ਮਾਫੀ ਮੰਗੋ ਅੱਜ। ਦੂਜੀ ਗੱਲ, ਜੋ ਤੁਸੀਂ ਰਾਜਾ ਵੜਿੰਗ ਸਾਹਿਬ, ਤੁਸੀਂ ਜੋ ਅੱਜ ਸਾਡੇ ਸਾਰੇ ਹਿੰਦੂ ਭਾਈਚਾਰੇ ਦਾ, ਕੱਲਾ ਵੈਸਟ ਹਲਕੇ 'ਚ ਨਹੀਂ, ਪੰਜਾਬ 'ਚ ਨਹੀਂ, ਦੇਸ਼ 'ਚ ਤੁਸੀਂ ਅੱਜ ਮਖੌਲ ਉਡਾਇਆ। ਤੁਸੀਂ ਸਤਿਕਾਰਯੋਗ ਗੁਪਤਾਸ, ਤੁਸੀਂ ਇਹ ਕਿਹਾ ਗੁਪਤਾ ਕਭੀ ਰੁਕਤਾ ਨਹੀਂ। ਤੁਹਾਡਾ ਕੀ ਮਤਲਬ ਕਹਿਣ ਦਾ ਹੈ? ਤੁਹਾਨੂੰ ਤੁਸੀਂ ਉਸ ਪਾਰਟੀ ਦੀ ਗੱਲ ਕਰਦੇ ਹੋ ਵੀ ਜਿਹੜੀ ਪਾਰਟੀ ਆਪਣੇ ਆਪ ਨੂੰ ਕਹਿੰਦੀ ਆ ਵੀ ਅਸੀਂ ਸੈਕੂਲਰ ਪਾਰਟੀ ਆ, ਅਸੀਂ ਸਭ ਦੀ ਪਾਰਟੀ ਆ। ਆ ਅੰਦਰ ਪਤਾ ਲੱਗ ਗਿਆ ਜੀ ਤੁਹਾਡੇ ਕਿਹੜੀ ਸੈਕੂਲਰਿਜ਼ਮ ਭਰੀ ਆ। ਤੁਸੀਂ ਅੱਜ ਗੁਪਤਿਆਂ ਨੂੰ ਨਹੀਂ ਇਕੱਲੇ ਨੂੰ, ਸਾਰੇ ਹਿੰਦੂ ਸਮਾਜ ਨੂੰ ਤੁਸੀਂ ਅੱਜ ਉਹਨਾਂ ਦਾ ਮਖੌਲ ਉਡਾਇਆ ਏ। ਇਹ ਮਖੌਲ ਤੁਹਾਨੂੰ ਬਹੁਤ ਮਹਿੰਗਾ ਪਊਗਾ ਤੇ ਇਸ ਗੱਲ ਦਾ ਤੁਹਾਨੂੰ ਖਮਿਆਜਾ ਤੁਹਾਡੀ ਪਾਰਟੀ ਨੂੰ ਭੁਗਤਣਾ ਪਊਗਾ। ਮੈਂ ਇਹ ਗੱਲ ਕਹਿਣਾ ਸਾਰੇ ਸਾਡੇ ਗੁਪਤਾ ਭਾਈਚਾਰੇ ਨੂੰ, ਜਿੰਨਾ ਸਾਡਾ ਹਿੰਦੂ ਸਮਾਜ ਆ, ਸਿੱਖ ਭਾਈਚਾਰਾ ਵੀ, ਕਿਉਂ ਅਲੱਗ ਥੋੜੀ ਅਸੀਂ, ਇਸ ਗੱਲ ਦਾ ਜਿੰਨਾ ਵਿਰੋਧ ਜਿਹੜਾ ਇਹਨੇ ਮਖੌਲ ਉਡਾਇਆ, ਟਿੱਚ ਸਮਝਿਆ ਏ, ਕਾਂਗਰਸ ਭਵਨ ਦੇ ਵਿੱਚ ਖੜ ਕੇ raja warring ਸਾਹਿਬ ਨੇ ਉਸ ਚੀਜ਼ ਨੂੰ ਆਪਣੇ ਜ਼ਿਹਨ 'ਚ, ਆਪਣੇ ਦਿਲ 'ਚ ਉਹਨੂੰ ਵਸਾ ਕੇ ਰੱਖਿਓ। ਇਹ ਬੰਦੇ ਅਸਲੀਅਤ ਕਈ ਵਾਰ ਨਿਕਲ ਆਉਂਦੀ ਆ ਮੂਹਰੇ, ਸੱਚ ਸਾਹਮਣੇ ਆ ਜਾਂਦਾ ਏ। ਅੱਜ ਉਹ ਜ਼ਹਿਰ ਆ ਜਿਹੜੀ raja warring ਦੀ ਬਾਹਰ ਆ ਗਈ ਆ। ਤੇ ਇਸ ਕਰਕੇ ਵੜਿੰਗ ਸਾਹਿਬ, ਤੁਸੀਂ ਅੱਜ ਬਹੁਤ ਮਾੜੀ ਗੱਲ ਕੀਤੀ ਆ। ਬੈਠ ਕੇ ਸੋਚਿਓ ਬਰਾ ਵੀ ਤੁਸੀਂ ਕਿਹਾ ਕੀ ਆ, ਤੁਸੀਂ ਕਿਸ ਪਾਰਟੀ ਚੋਂ, ਕਿਸ ਪਾਰਟੀ ਦੇ ਪ੍ਰਧਾਨ ਹੋ, ਇਹ ਸੋਚੋ ਜਰਾ ਜਿਹੜਾ ਤੁਸੀਂ ਅੱਜ ਇਹ ਘਿਨਾਉਣਾ ਕੰਮ ਕੀਤਾ। ਜੋ ਅੱਜ ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਤੁਸੀਂ ਅੱਜ ਜੋ ਆ ਗੱਲ ਕਹੀ ਆ ਵਨ ਨੇਸ਼ਨ ਵਨ ਹਸਬੈਂਡ, ਇੱਕ ਸੰਦੂਰ ਦੇ ਨਾਂ ਤੇ ਤੁਸੀਂ ਐਸੀਆਂ ਗੱਲਾਂ ਕਰੋ, ਇਹ ਸਾਡੇ ਦੇਸ਼ 'ਚ, ਸਾਡੇ ਸੰਸਕਾਰਾਂ 'ਚ, ਸਾਡੇ ਦੇਸ਼ ਦੇ ਇਹ ਚੀਜ਼ਾਂ ਨਹੀਂ ਹੈਗੀਆਂ। ਤੁਸੀਂ ਟ੍ਰੇਨਡ ਹੋ ਸਕਦੇ ਹੋ ਇਸ ਕੰਮ ਕਰਨ 'ਚ। ਤੁਸੀਂ ਜਿਹੜਾ ਬਦਲਾਅ ਕਰਨ ਦੀ ਗੱਲ ਕਰਦੇ ਨਾ, ਤੁਸੀਂ ਆਪਣੇ ਪਰਿਵਾਰ 'ਚ ਬਦਲਾਅ ਕਰ ਸਕਦੇ ਹੋ। ਤੁਹਾਨੂੰ ਮੁਬਾਰਕ ਹੋਊਗੀ ਜਿੰਨੇ ਮਰਜ਼ੀ ਬਦਲਾਅ ਕਰ ਲਿਓ, ਪਰ ਤੁਸੀਂ ਕਿਸੇ ਨਾਰੀ ਬਾਰੇ, ਕਿਸੇ ਕਿਸੇ ਦੇ ਪੰਜਾਬ ਜਾਂ ਦੇਸ਼ ਦੇ ਸੱਭਿਆਚਾਰ ਜੋ ਸਾਡਾ ਸਿਧਾਂਤ ਆ, ਤੁਸੀਂ ਇਹ ਵਨ ਨੇਸ਼ਨ ਵਨ ਹਸਬੈਂਡ ਦੀ ਗੱਲ ਕਿਵੇਂ ਕੀਤੀ ਜੀ? ਤੁਸੀਂ ਸਮਝਦੇ ਕੀ ਹੋ ਆਪਣੇ ਆਪ ਨੂੰ? ਤੁਸੀਂ ਕਮੇਡੀਅਨ ਹੋ, ਤੁਸੀਂ ਕੁਝ ਵੀ ਬੋਲੋਗੇ? ਅੱਜ ਪਤਾ ਲੱਗ ਗਿਆ ਮੁੱਖ ਮੰਤਰੀ ਪੰਜਾਬ ਦਾ ਵੀ ਕਿਸ ਨੀਵੇਂ ਪੱਧਰ ਦਾ ਇਹ ਮੁੱਖ ਮੰਤਰੀ ਆ।